ਕੰਗਨਾ ਰਣੌਤ ਨੂੰ ਲੱਗਾ ਇੱਕ ਹੋਰ ਬਹੁਤ ਵੱਡਾ ਝਟਕਾ। ਕੰਗਨਾ ਰਣੌਤ ਨੂੰ ਅਜਿਹਾ ਝਟਕਾ ਲੱਗਾ ਹੈ ਕਿ ਰੋ ਰੋ ਕੇ ਉਸ ਦਾ ਬੁਰਾ ਹਾਲ ਹੋ ਗਿਆ। ਦੱਸਿਆ ਇਹ ਜਾ ਰਿਹਾ ਹੈ, ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਜਦੋਂ ਦਾ ਐਮਰਜੈਂਸੀ ਫਿਲਮ ਨੂੰ ਲੈ ਕੇ ਕੰਗਨਾ ਰਣੌਤ ਦੇ ਪਿੱਛੇ ਮੀਡੀਆ, ਕਾਨੂੰਨ ਸਭ ਕੁਝ ਮਤਲਬ ਉਹਨਾਂ ਦੇ ਖਿਲਾਫ ਹੈ, ਉਸ ਤੋਂ ਬਾਅਦ ਕਿਤੇ ਨਾ ਕਿਤੇ ਉਹਨਾਂ ਦੀ ਜਿਹੜੀ ਜ਼ਿੰਦਗੀ ਹੈ ਉਹ ਕਾਫੀ ਜਿਹੜੀ ਡਿਸਟਰਬ ਨਜ਼ਰ ਆ ਰਹੀ ਹੈ। ਔਰ ਇੱਥੋਂ ਤੱਕ ਕਿ ਮਤਲਬ ਕਰੋੜਾਂ ਦੀ ਤਾਦਾਦ 'ਚ ਲੱਗਾ ਪੈਸਾ ਜਿਹੜਾ ਹੈ ਉਹ ਬਿਲਕੁਲ ਬਰਬਾਦ ਹੋਣ ਦੀ ਤਾਦਾਦ 'ਤੇ ਨਜ਼ਰ ਆ ਰਿਹਾ ਹੈ। ਸਵਾਲ ਇੱਥੇ ਇਹ ਪੈਦਾ ਹੁੰਦਾ ਕਿ ਕੰਗਨਾ ਰਣੌਤ ਨੂੰ ਕੀ ਪੰਜਾਬ ਦੇ ਇਤਿਹਾਸ ਦਾ ਨਹੀਂ ਪਤਾ? ਕੰਗਨਾ ਰਣੌਤ ਨੇ ਅਜਿਹਾ ਆਪਣੀ ਫਿਲਮ ਐਮਰਜੈਂਸੀ ਵਿੱਚ ਸੀਨ ਕੁਛ ਦਿਖਾ ਕੇ ਕਿਸ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ? ਕੰਗਨਾ ਰਣੌਤ ਹਮੇਸ਼ਾ ਵਿਵਾਦਾਂ ਵਿੱਚ ਰਹੀ ਹੈ ਔਰ ਇੱਥੋਂ ਤੱਕ ਕਿ ਸੈਲੀਬ੍ਰਿਟੀ ਵੀ ਉਹਦੀ ਮਤਲਬ ਕਹਿ ਸਕਦੇ ਪਰਸਨਲ ਲਾਈਫ ਨੂੰ ਲੈ ਕੇ ਜਿਹੜੇ ਆ ਉਹ ਸਟਾਇਰ ਕਰਦੇ ਨਜ਼ਰ ਆ ਰਹੇ ਨੇ। ਪਿਛਲੇ ਦਿਨੀ ਅਦਿੱਤੇ ਪੰਚੋਲੀ ਦਾ ਬਿਆਨ ਆਇਆ, ਜਿਸ ਨੂੰ ਸੁਣ ਕੇ ਮਤਲਬ ਰੂਹ ਕੰਬ ਗਈ ਕਿ ਲੋਕਾਂ ਨੂੰ ਸੇਧ ਦੇਣ ਵਾਲੀ ਮਤਲਬ ਉਸ ਦਾ ਆਪਣਾ ਕੀ, ਕਿਸ ਤਰ੍ਹਾਂ ਉਹ ਸਮਾਜ ਵਿੱਚ ਵਿਚਰ ਰਹੀ ਹੈ। ਕੰਗਨਾ ਰਣੌਤ ਹਿਮਾਚਲ ਪ੍ਰਦੇਸ਼ ਤੋਂ ਬਤੌਰ MP ਹੈ, ਲੇਕਿਨ ਉਹਦੀਆਂ ਜ਼ਿੰਮੇਵਾਰੀਆਂ ਬਹੁਤ ਬਣਦੀਆਂ ਨੇ। ਉਹਨਾਂ ਨੂੰ ਚਾਹੀਦਾ ਹੈ ਕਿ ਮਤਲਬ ਹੁਣ ਕਿਉਂਕਿ ਪਬਲਿਕ ਨੇ ਉਹਨਾਂ ਨੂੰ ਜ਼ਿੰਮੇਵਾਰੀ ਸੌਂਪੀ ਹੈ ਤੇ ਉਹ ਸਮਾਜ ਦੇ ਵਿੱਚ ਠੀਕ ਤਰ੍ਹਾਂ ਵਿਚਰਨ। ਔਰ ਕੁਲਵਿੰਦਰ ਕੌਰ ਦਾ ਉਹ ਥੱਪੜ ਜਿਹੜਾ ਹੈ ਏਅਰਪੋਰਟ ਦੇ ਉੱਪਰ, ਉਹ ਅੱਜ ਤੱਕ ਲੋਕਾਂ ਨੂੰ ਨਹੀਂ ਭੁੱਲਦਾ, ਕਿਉਂਕਿ ਇੱਕ ਬਹੁਤ ਵੱਡੀ ਗੱਲ ਕਹੀ ਸੀ ਜਦੋਂ ਕਿਸਾਨ ਮੋਰਚਾ ਦਿੱਲੀ ਦੇ ਅਲੱਗ-ਅਲੱਗ ਬਾਰਡਰਾਂ ਦੇ ਉੱਪਰ ਆਪਣੀਆਂ ਮੰਗਾਂ ਨੂੰ ਲੈ ਕੇ ਤਕਰੀਬਨ ਸਾਲ ਡੇਢ ਸਾਲ ਦੇ ਕਰੀਬ ਗਰਮੀ, ਸਰਦੀ, ਬਾਰਿਸ਼ ਦੇ ਦਿਨਾਂ ਦੇ ਵਿੱਚ ਬੈਠਾ ਨਜ਼ਰ ਆਇਆ। ਲੇਕਿਨ ਕੰਗਨਾ ਰਣੌਤ ਦਾ ਇੱਕ ਜਿਹੜਾ ਬਿਆਨ ਸੀਗਾ ਕਿ 100-100 ਰੁਪਈਏ ਦੀ ਦਿਹਾੜੀ ਤੇ ਲਿਆਂਦੀਆਂ ਪਈਆਂ ਇਹ ਮਾਤਾਵਾਂ ਦੇ ਉੱਪਰ ਉਹਨਾਂ ਨੇ ਬਿਆਨ ਦਿੱਤਾ ਸੀ, ਉਸ ਨੂੰ ਲੈ ਕੇ ਕਿਤੇ ਨਾ ਕਿਤੇ ਕੁਲਵਿੰਦਰ ਕੌਰ ਦੇ ਦਿਲ ਦੇ ਵਿੱਚ ਗੁੱਸਾ ਸੀ ਔਰ ਉਸ ਦੇ ਪ੍ਰਤੀ ਨਾਰਾਜ਼ਗੀ ਸੀ। ਸ਼ਾਇਦ ਇਹੀ ਇੱਕ ਸਬੱਬ ਸੀ ਉਹਦੇ ਵਾਸਤੇ ਕਿ ਉਸਨੇ ਕੰਗਨਾ ਰਣੌਤ ਦੇ ਮੂੰਹ ਤੇ ਥੱਪੜ ਮਾਰਿਆ। ਲੇਕਿਨ ਸਵਾਲ ਹੁਣ ਫਿਲਮ ਐਮਰਜੈਂਸੀ ਨੂੰ ਲੈ ਕੇ ਦੇਖ ਲਓ, ਐਮਰਜੈਂਸੀ ਦੇ ਵਿੱਚ ਸਿੱਖ ਭਾਈਚਾਰੇ ਦੀ ਭਾਵਨਾ ਨੂੰ ਹੀ ਨਹੀਂ ਬਲਕਿ ਪੂਰੇ ਪੰਜਾਬ ਦੀ ਭਾਵਨਾ ਨੂੰ ਠੇਸ ਪਹੁੰਚਾਈ ਹੈ, ਔਰ ਜਦ ਕਿ ਇਹਨਾਂ ਨੂੰ ਇਸ ਤਰ੍ਹਾਂ ਨਹੀਂ ਚਾਹੀਦਾ ਸੀ, ਕਿਉਂਕਿ ਪੰਜਾਬ ਦਾ ਜਦੋਂ ਵੀ ਆਪਾਂ ਇਤਿਹਾਸ ਪੜ੍ਹਦੇ ਹਾਂ, ਸੁਣਦੇ ਹਾਂ ਤਾਂ ਬੜਾ ਗੌਰਵਮਈ ਇਤਿਹਾਸ ਹੈ ਔਰ ਖਾਸ ਕਰਕੇ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀਆਂ ਕੁਰਬਾਨੀਆਂ ਨੇ ਉਹ ਪੰਜਾਬੀਆਂ ਨੇ ਦਿੱਤੀਆਂ ਨੇ। ਸੋ ਕੰਗਨਾ ਰਣੌਤ ਦੇ ਉੱਪਰ ਜਿੱਥੇ ਕਾਰਵਾਈ ਚੱਲ ਰਹੀ ਹੈ, ਉੱਥੇ ਮਤਲਬ ਜੋ ਕਾਨੂੰਨੀ ਆ ਇਹ ਵੀ ਹੈ ਕਿ 15 ਦਸੰਬਰ ਨੂੰ ਇਹਨਾਂ ਨੂੰ ਮਤਲਬ ਮਾਨਯੋਗ ਕੋਰਟ ਦੇ ਵਿੱਚ ਪੇਸ਼ ਹੋਣ ਦੀ ਗੱਲਬਾਤ ਵੀ ਚੱਲ ਰਹੀ ਹੈ। ਕਿੰਨੀ ਸੱਚੀ ਹੈ, ਕਿੰਨੀ ਮਤਲਬ ਇਹ ਅਫਵਾਹ ਹੈ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਲੇਕਿਨ ਸਵਾਲ ਇੱਥੇ ਹੈ ਕਿ ਕੰਗਣਾ ਜੀ, ਤੁਸੀਂ ਇੱਕ ਜ਼ਿੰਮੇਵਾਰ ਪਰਸਨ ਹੋ, ਤੁਹਾਨੂੰ ਆਪਣਾ ਬਿਆਨ ਕੋਈ ਵੀ ਹੈ ਉਹ ਬੜਾ ਸੋਚ ਸਮਝ ਕੇ ਦੇਣਾ ਚਾਹੀਦਾ ਹੈ। ਜੇ ਤੁਸੀਂ ਪੰਜਾਬ ਦਾ ਇਤਿਹਾਸ ਨਹੀਂ ਪੜ੍ਹਿਆ ਤੇ ਕਿਸੇ ਸਿਆਣੇ ਦੀ ਜਿਹੜੀ ਹੈ ਉਹ ਸੰਗਤ ਕਰਨੀ ਚਾਹੀਦੀ ਸੀ, ਤਾਂ ਤੁਹਾਨੂੰ ਪਤਾ ਲੱਗਦਾ ਕਿ ਪੰਜਾਬ ਦਾ ਇਤਿਹਾਸ ਕਿੰਨਾ ਗੌਰਵਮਈ ਹੈ ਔਰ ਕਿੰਨਾ ਰਿਸਪੈਕਟਡ ਹੈ।